ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਨੇ। ਤੇ ਆਓ ਜੀ, ਅੱਜ ਆਪਾਂ ਇਸ ਨਾਵਲ ਦਾ ਸੁਣਦੇ ਹਾਂ ਬਾਈਵਾਂ ਭਾਗ। ਸੀਰਤ ਅਗਵਾ ਕੇਸ ਸਾਰੇ ਦੇਸ਼ ਵਿੱਚ ਮਸ਼ਹੂਰ ਹੋ ਗਿਆ ਸੀ। ਇਸ ਕੇਸ ਤੇ ਘੋਲ ਤੋਂ ਪ੍ਰੇਰਨਾ ਲੈ ਕੇ ਪਾਹੁਲ ਪੀ ਕੇ ਹੋਰਨਾਂ ਰਾਜਾਂ ਵਿੱਚ ਵੀ ਲੋਕ ਲੜ ਰਹੇ ਸਨ। ਦਿੱਲੀ ਦਾ ਬਿਜਲੀ ਰੇਪ ਤੇ ਕਤਲ ਕੇਸ ਵਿੱਚ ਲੋਕ ਜਥੇਬੰਦ ਹੋਏ ਸਨ। ਦੇਸ਼ ਭਰ ਵਿੱਚ ਰੋਸ ਮਾਰਚ ਤੇ ਮੋਮਬੱਤੀ ਮਾਰਚ ਹੋਏ ਸਨ। ਰਾਵਲ ਵਿਚਲੇ ਲੋਕ ਸੰਘਰਸ਼ ਨੇ ਲੋਕ ਮਨਾਂ ਤੇ ਛੱਪਾ ਲਾ ਲਿਆ ਸੀ। ਸਿਆਣੇ ਬੰਦੇ ਗੱਲਾਂ ਕਰਨ ਲੱਗੇ ਸਨ। ਸੱਥਾਂ ਵਿੱਚ ਬੈਠੇ ਲੋਕ ਆਖਣ ਲੱਗੇ ਸਨ, ਬਈ ਬੜਾ ਜ਼ਬਰਦਸਤ ਘੋਲ ਲੜਿਆ ਜਾ ਰਿਹਾ ਰਾਵਲ ਮੰਡੀ 'ਚ, ਬੜੀ ਗੰਢ ਬੱਝੀ। ਲੋਕਾਂ ਦਾ ਇਕੱਠ ਹੁੰਦਾ ਮੇਰੇ ਯਾਰ, ਤਿਲ ਸੁੱਟੇ ਖਲ ਹੁੰਦਾ। ਊਂ ਵੇਖ ਲੈ, ਰੰਗ ਬਰੰਗ ਦੀਆਂ ਜਥੇਬੰਦੀਆਂ ਇਕੱਠੀਆਂ ਬੜੀਆਂ ਹੋਈਆਂ। ਓਏ ਬੱਝ ਜਾਂਦਾ ਹੁੰਦਾ ਇਕੱਠ, ਜੇ ਨਿਸ਼ਾਨਾ ਸਿੱਧਾ ਹੋਵੇ ਤੇ ਨੀਤਾਂ ਸਾਫ਼ ਹੋ ਜਾਣ। ਦੁਨੀਆ ਦਾ ਇਤਿਹਾਸ ਕਹਿੰਦਾ ਬਈ ਜਦੋਂ ਲੋਕ ਉੱਠ ਖੜ੍ਹਨ ਤਾਂ ਲੋਕ ਸ਼ਕਤੀ ਆਪ ਮੁਹਾਰੀ ਨਾਲ ਆ ਰਲਦੀ ਹੈ। ਫਿਰ ਲੋਕਾਂ ਦੇ ਭਖੇ ਹੋਏ ਘੋਲਾਂ 'ਚੋਂ ਲੀਡਰਸ਼ਿਪ ਵੀ ਨਿਕਲ ਆਉਂਦੀ ਹੈ। ਊਂ ਭਾਈ ਰਾਜ ਸੱਤਾ ਵੀ ਡਾਢੀ ਹੁੰਦੀ ਹੈ। ਇਹ ਜਾਬਰ ਤਾਂ ਹੁੰਦੀ ਹੀ ਹੈ, ਸ਼ਾਤਰ ਵੀ ਹੁੰਦੀ ਹੈ। ਇਹ ਪਤੰਗ ਵਾਂਗ ਢੀਲ ਵੀ ਦੇਈ ਜਾਂਦੀ ਹੈ ਤੇ ਫਿਰ ਮੌਕਾ ਆਉਣ ਤੇ ਤੁਣਕਾ ਵੀ ਮਾਰ ਦਿੰਦੀ ਹੈ। ਗੱਲ ਤਾਂ ਗਿਆਨੀ ਦੀ ਠੀਕ ਹੈ, ਰਾਜ ਭਾਗ ਵਾਲਿਆਂ ਕੋਲ ਬਹੁਤ ਤਾਕਤ ਤੇ ਹੱਥਕੰਡੇ ਹੁੰਦੇ ਨੇ। ਇਹ ਚੜ੍ਹੀ ਗੁੱਡੀ ਕੱਟਣ ਜਾਣਦੇ ਨੇ। ਇਸ ਕੇਸ 'ਚ ਤਾਂ ਨਹੀਂ ਹੁੰਦਾ ਬੁਆਕਟਾ। ਵੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ। ਗਿਆਨੀ ਨੇ ਦਾਹੜਾ ਪਲੂਸਿਆ, ਰੰਗ ਤਾਂ ਮਹਾਂ ਰੈਲਾ ਬੰਨ੍ਹੂ ਫਿਰ। ਮਹਾਂ ਰੈਲੇ ਨੇ ਸੱਚਮੁੱਚ ਹੀ ਰੰਗ ਬੰਨ੍ਹ ਦਿੱਤੇ। ਪੱਕੇ ਤਲਾਅ ਵਾਲਾ ਥਾਂ ਭੀੜਾ ਪੈ ਗਿਆ। ਲੋਕ ਸ਼ਾਮਿਆਨਾ ਤੋਂ ਬਾਹਰ ਵੀ ਪੱਕੇ ਫਰਸ਼ ਤੇ ਬੈਠ ਗਏ। ਗਰਾਊਂਡ ਦੇ ਚਾਰੇ ਪਾਸੇ ਸਟੇਡੀਅਮ ਪਾਈਪਾਂ ਬਣੀਆਂ ਪੌੜੀਆਂ ਵੀ ਭਰ ਗਈਆਂ। ਜਿੰਨੇ ਲੋਕ ਅੰਦਰ ਸਨ, ਓਨੇ ਹੀ ਲੋਕ ਬਾਹਰ ਦੁਕਾਨਾਂ ਬਾਜ਼ਾਰਾਂ ਵਿੱਚ ਫਿਰਦੇ ਸਨ। ਰੈਲਾ ਖਤਮ ਹੋਣ ਵਾਲਾ ਸੀ। ਆਖਰੀ ਬੁਲਾਰਾ ਬੋਲ ਰਿਹਾ ਸੀ। ਲੋਕ ਅਜੇ ਵੀ ਆਈ ਜਾ ਰਹੇ ਸਨ। ਜੱਜ ਅਰਜਨਪੁਰੀ ਘਰ ਵਿਚਲਾ ਇਕੱਲਾ ਸੀ। ਉਸ ਦੀ ਧੀ ਰੀਆ ਚੰਡੀਗੜ੍ਹ ਕਿਸੇ ਮੁਕਾਬਲੇ ਦੀ ਪ੍ਰੀਖਿਆ ਦੀ ਤਿਆਰੀ ਕਰ ਰਹੀ ਸੀ। ਉਸ ਦੀ ਪਤਨੀ ਆਪਣੇ ਪੇਕੀਂ ਕਿਸੇ ਵਿਆਹ ਤੇ ਗਈ ਹੋਈ ਸੀ। ਉਹ ਜਾਂਦੀ ਹੋਈ ਅਰਜਨਪੁਰੀ ਨੂੰ ਨਾਲ ਲੈ ਕੇ ਜਾਣ ਲਈ ਕਲੇਸ਼ ਕਰਕੇ ਗਈ ਸੀ। ਉਸ ਅਰਜਨਪੁਰੀ ਦੀ ਇੱਕ ਨਹੀਂ ਸੁਣੀ ਸੀ। ਓ ਬਈ ਰੀਤਾ, ਮੈਂ ਇੱਕ ਇੰਪੋਰਟੈਂਟ ਕੇਸ 'ਚ ਫਸਿਆ ਹੋਇਆ ਹਾਂ। ਮੇਰੇ ਤੇ ਕੇਸ ਬਾਰੇ ਬਹੁਤ ਪ੍ਰੈਸ਼ਰ ਹੈ, ਉੱਪਰੋਂ ਵੀ ਹੇਠੋਂ ਲੋਕਾਂ ਦਾ ਵੀ। आपके ये केस तो ख़त्म ही नहीं होंगे कभी। आप तो लगातार प्रेशर में ही रहते हैं। मेरे पेरेंट्स के जाने को तो आप पर और प्रेशर पड़ जाता है। अरे Geeta, understand please, I am busy in my court work. आपको पास रखो अपनी इंग्लिश को, मुझे पंजाबी में भी फ़ोन मत करना, मैं जा रही हूँ।
ਉਹ ਰਾਤ ਨੂੰ ਹੀ ਆਪ ਗੱਡੀ ਚਲਾ ਕੇ ਲੈ ਗਈ। ਇੱਕ ਵਾਰ ਤਾਂ ਅਰਜਨਪੁਰੀ ਬੇਚੈਨ ਹੋ ਗਿਆ ਸੀ, ਪਰ ਦੋ ਤਿੰਨ ਘੰਟਿਆਂ ਬਾਅਦ ਹਨੂਮਾਨਗੜ੍ਹ ਤੋਂ ਉਸ ਦੀ ਸਾਲੀ ਦਾ ਫ਼ੋਨ ਆ ਗਿਆ ਸੀ, "ਜੀਜੂ, ਦੀਦੀ ਪਹੁੰਚ ਗਈ ਐ ਟਾਊਨ।" ਫ਼ੋਨ ਸੁਣਨ ਸਾਰ ਹੀ ਉਸ ਨੇ ਪੈੱਗ ਭਰ ਲਿਆ ਸੀ। ਰੋਜ਼ਾਨਾ ਦੇ ਮਿੱਥੇ ਤਿੰਨ ਪੈੱਗਾਂ ਦੇ ਕੋਟੇ ਤੋਂ ਵੱਧ ਚੌਥਾ ਪੈੱਗ ਲਾ ਉਸ ਤੋਂ ਅੱਧੀ-ਪਚੱਧੀ ਰੋਟੀ ਹੀ ਖਾਧੀ ਗਈ ਸੀ। ਸਵੇਰੇ ਉੱਠ ਉਸ ਪੌਣੀ ਫਲਾਸਕ ਖਾਲੀ ਕਰ ਦਿੱਤੀ। ਠੰਡਾ ਪਾਣੀ ਜਿੱਥੋਂ ਦੀ ਗਿਆ ਸੀ, ਠੰਢ ਪਾਉਂਦਾ ਗਿਆ। ਤਨ ਦੇ ਨਾਲ ਮਨ ਵੀ ਠਰ ਗਿਆ। ਉਸ ਚੱਪਲ ਪਾਈ ਤੇ ਵਾਸ਼ਰੂਮ ਵਿੱਚ ਵੜ ਗਿਆ। ਨਹਾ ਕੇ ਬਾਹਰ ਨਿਕਲਿਆ, ਚਾਹ ਦਾ ਕੱਪ ਬਣਾ ਕੇ ਸਟੱਡੀ ਟੇਬਲ ਉੱਤੇ ਆ ਬੈਠਾ। ਬੈਠਣ ਸਾਰ ਹੀ ਉਹ ਸੀਰਤ ਅਗਵਾ ਕੇਸ ਦੀ ਫਾਈਲ ਦੇ ਵਰਕੇ ਪਲਟਣ ਲੱਗਾ। ਵਰਕੇ ਪਲਟਦਾ, ਰੁਕ ਪੜ੍ਹਦਾ, ਟੈਗ ਲਾਉਂਦਾ, ਅੰਡਰਲਾਈਨ ਕਰਦਾ ਸਾਰੀ ਫਾਈਲ ਵਿੱਚ ਦੀ ਲੰਘ ਗਿਆ। ਕਿੰਨਾ ਕੁਝ ਉਸ ਦੇ ਜ਼ੁਬਾਨੀ ਯਾਦ ਹੋ ਗਿਆ ਸੀ। ਐਫ ਆਈ ਆਰ, ਬਿਆਨ, ਨੱਥੀ ਦਸਤਾਵੇਜ਼, ਗਵਾਹੀਆਂ, ਕਰਾਸ ਐਗਜ਼ਾਮੀਨੇਸ਼ਨ ਵਿੱਚੋਂ ਬਹੁਤ ਸਾਰਾ ਉਸ ਨੂੰ ਰੱਟਿਆ ਪਿਆ ਸੀ। ਵਕੀਲਾਂ ਦੀ ਜ਼ਿਰ੍ਹਾ, ਅਥਾਰਟੀਆਂ, ਲਾਅ ਫ਼ੈਸਲੇ ਵੀ ਉਸ ਦੇ ਯਾਦ ਹੋਏ ਪਏ ਸਨ। ਪਰ ਫਿਰ ਵੀ ਉਹ ਇਕੱਲਾ-ਇਕੱਲਾ ਕਾਗਜ਼ ਵੇਖੀ ਗਿਆ, ਘੋਖੀ ਗਿਆ, ਪੜਤਾਲੀ ਗਿਆ, ਆਪਣੇ ਜ਼ਿਹਨ ਵਿੱਚ ਵਸਾਈ ਗਿਆ। "ਕਲੋਜ਼ਡ there defence evidence" 'ਤੇ ਆ ਕੇ ਉਹ ਰੁਕ ਗਿਆ। ਅੱਗੇ ਕਿਵੇਂ ਜਾਂਦਾ? ਫਾਈਲ ਇੱਥੇ ਹੀ ਖ਼ਤਮ ਸੀ। ਹੁਣ ਉਸ ਨੇ ਅੱਗੇ ਤੋਰਨੀ ਸੀ। ਉਹ ਐਨਕ ਲਾਹ ਦਿੱਤੀ, ਪੈੱਨ ਚੁੱਕ ਲਿਆ, ਕੋਰੇ ਕਾਗਜ਼ ਪੇਪਰ ਬੋਰਡ ਵਿੱਚ ਫਸਾ ਲਏ ਤੇ ਸੋਚਣ ਲੱਗਾ। ਸੋਚ-ਸੋਚ ਕੇ ਦਿਮਾਗ਼ ਨੇ ਹੱਥਾਂ ਨੂੰ ਨਿਰਦੇਸ਼ ਦਿੱਤੇ, ਹੱਥ ਹਰਕਤ ਵਿੱਚ ਆਏ, ਕੋਰੇ ਕਾਗਜ਼ 'ਤੇ ਅੱਖਰ ਬਣਨ ਲੱਗੇ। ਉਪਰੋਕਤ ਗਵਾਹਾਂ ਦੀ ਰੌਸ਼ਨੀ ਵਿੱਚ। ਉਸ ਇਕੱਲੇ-ਇਕੱਲੇ ਗਵਾਹ ਦੇ ਬਿਆਨ ਉੱਪਰ ਆਪਣੀ ਰਾਏ ਬਣਾ ਕੇ ਲਿਖ ਲਈ। ਉਸ ਦਾ ਦਿਮਾਗ਼ ਕੰਪਿਊਟਰ ਵਾਂਗ ਚੱਲਿਆ ਸੀ ਤੇ ਹੱਥ ਸੁਪਰਫਾਸਟ ਗਤੀ ਨਾਲ। ਉਸ ਕੇਸ ਦੇ ਪੰਤਾਲੀ ਪੁਆਇੰਟ ਬਣਾ ਕੇ ਹਰ ਛੋਟੇ ਤੋਂ ਛੋਟੇ ਪਹਿਲੂ ਨੂੰ ਕਲਮਬੰਦ ਕਰ ਲਿਆ। ਇਹਨਾਂ ਪੁਆਇੰਟਾਂ ਨੂੰ ਹੀ ਵਿਸਥਾਰ ਕੇ ਉਸ ਜੱਜਮੈਂਟ ਤਿਆਰ ਕਰਨੀ ਸੀ। ਇਹ ਮਸੌਦਾ ਤਿਆਰ ਕਰਕੇ ਉਹ ਹੌਲਾ ਫੁੱਲ ਵਰਗਾ ਹੋ ਗਿਆ। ਉਹ ਪਲ ਛਿਣ ਬਾਅਦ ਹੀ ਉਸ ਨੂੰ ਲੱਗਿਆ ਕਿ ਉਸ 'ਤੇ ਮਣਾਂ ਮੂੰਹੀਂ ਭਾਰ ਆ ਪਿਆ ਹੈ। ਉਹ ਕੁਰਸੀ 'ਤੇ ਕੁਝ ਚਿਰ ਲਈ ਸਿਰ ਫੜ ਕੇ ਬੈਠਾ ਰਿਹਾ। ਫਿਰ ਮਨ ਵਿੱਚ ਕੁਝ ਹੋਰ ਆਇਆ। ਉਹ ਧੁਰਲੀ ਮਾਰ ਕੇ ਉੱਠਿਆ, ਦੋਹੇਂ ਬਾਹਾਂ ਉੱਪਰ ਚੁੱਕ ਕੇ ਅੰਗੜਾਈ ਲਈ। ਬਾਰੀ ਤੋਂ ਪਰਦਾ ਹਟਾ ਕੇ ਬਾਹਰ ਵੇਖਿਆ। ਨਵਾਂ ਦਿਨ ਚੜ੍ਹ ਰਿਹਾ ਸੀ। ਉਹ ਕੁਝ ਦੇਰ ਬਾਹਰ ਵੇਂਹਦਾ ਰਿਹਾ। ਨਜ਼ਰਾਂ ਕਮਰੇ ਅੰਦਰ ਮੋੜੀਆਂ ਤਾਂ ਉਸ ਦੀ ਨਿਗਾਹ ਫਰੇਮ ਕੀਤੀ ਤਸਵੀਰ 'ਤੇ ਟਿਕ ਗਈ। ਮੁੱਖ ਮੰਤਰੀ ਉਸ ਦੇ ਗਲ ਵਿੱਚ ਹਾਰ ਪਾ ਰਿਹਾ ਸੀ। ਚੀਫ਼ ਜਸਟਿਸ ਕਠਪੁਤਲੀ ਵਾਂਗ ਕੋਲ ਖੜ੍ਹਾ ਬਿਟਰ-ਬਿਟਰ ਝਾਕ ਰਿਹਾ ਸੀ। ਮੁੱਖ ਮੰਤਰੀ ਤੇ ਚੀਫ਼ ਜਸਟਿਸ ਦੀ ਝਾਕਣੀ ਵੇਖ ਅਰਜਨਪੁਰੀ ਦੇ ਦਿਲ-ਦਿਮਾਗ਼ 'ਤੇ ਕਿੰਨਾ ਹੀ ਭਾਰ ਹੋਰ ਆ ਡਿੱਗਿਆ। ਅੱਧ ਮਈ ਦੇ ਅੱਧ-ਗਰਮ ਸਵੇਰ ਵਿੱਚ ਉਸ ਨੂੰ ਪਸੀਨਾ ਆ ਗਿਆ। ਉਸ ਧੀਮੀ ਗਤੀ 'ਤੇ ਚੱਲਦੇ ਪੱਖੇ ਦੀ ਸਪੀਡ ਵਧਾ ਦਿੱਤੀ। ਪੇਪਰ ਬੋਰਡ ਵਿੱਚ ਫਸਾਏ ਹੁਣੇ-ਹੁਣੇ ਲਿਖੇ ਕਾਗਜ਼ ਫਾੜ-ਫਾੜ ਵੱਜਣ ਲੱਗੇ। ਅਰਜਨਪੁਰੀ ਭਮੱਤਰਿਆਂ ਵਾਂਗ ਕਾਗਜ਼ਾਂ ਵੱਲ ਵੇਖੀ ਗਿਆ। ਕਿੰਨਾ ਹੀ ਚਿਰ ਵੇਖੀ ਗਿਆ।
ਅਦਾਲਤ ਦੇ ਖਚਾ-ਖਚ ਭਰੇ ਕਮਰੇ ਵਿੱਚ ਸਾਰੇ ਲੋਕ ਜੱਜ ਵੱਲ ਹੀ ਵੇਖ ਰਹੇ ਸਨ। ਉਸ ਦੀ ਹਰ ਹਰਕਤ ਹੀ ਨਹੀਂ, ਚਿਹਰੇ 'ਤੇ ਆਉਂਦੇ-ਜਾਂਦੇ ਬਦਲਦੇ ਹਾਵ-ਭਾਵ ਵੀ ਨੋਟ ਕਰ ਰਹੇ ਸਨ। ਹਾਜ਼ਰ ਬੰਦੇ ਆਪਣੀ-ਆਪਣੀ ਸਮਝ ਅਨੁਸਾਰ ਅੰਦਾਜ਼ੇ ਲਾ ਰਹੇ ਸਨ ਕਿ ਜੱਜ ਦਾ ਫ਼ੈਸਲਾ ਕੀ ਹੋ ਸਕਦਾ ਹੈ। ਜੱਜ ਨੇ ਪਾਣੀ ਦਾ ਗਲਾਸ ਚੁੱਕਿਆ, ਉਸ ਵਿੱਚੋਂ ਪਾਣੀ ਦਾ ਘੁੱਟ ਭਰਿਆ। ਉੱਧਰ ਦਰਸ਼ਕਾਂ ਦੇ ਸਬਰ ਦੇ ਪਿਆਲੇ ਭਰ ਗਏ ਸਨ। ਪੂਰਨ ਖ਼ਾਮੋਸ਼ੀ ਵਿੱਚ ਅਰਜਨਪੁਰੀ ਦੀ ਗਹਿਰ-ਗੰਭੀਰ ਸੰਵੇਦਨਾ ਭਰੀ ਠੋਸ ਆਵਾਜ਼ ਆਈ। ਤਾਂ ਫਿਰ ਸਾਰੀ ਡਿਸਕਸ਼ਨ ਬਾਅਦ ਪ੍ਰੋਸੀਕਿਊਸ਼ਨ ਪੱਖ ਗਵਾਹਾਂ ਤੇ ਉਪਲਬਧ ਰਿਕਾਰਡ ਮੁਤਾਬਕ ਇਸ ਕੇਸ ਦੇ ਸਾਰੇ ਪਹਿਲੂ ਚੰਗੀ ਤਰ੍ਹਾਂ ਘੋਖ ਲਏ ਹਨ। ਸ਼ਿਕਾਇਤਕਰਤਾ ਪ੍ਰਦੀਪ ਕੁਮਾਰ ਦੇ ਬਿਆਨ ਨੇ ਕਿ ਰੌਬਨ ਅਤੇ ਉਸ ਦੇ ਸਾਥੀ ਧੱਕੇ ਨਾਲ ਉਸ ਦੇ ਘਰ ਵਿੱਚ ਦਾਖ਼ਲ ਹੋਏ। ਉਸ ਨੂੰ ਅਤੇ ਉਸ ਦੀ ਪਤਨੀ 'ਤੇ ਹਮਲਾ ਕਰਕੇ ਫੱਟੜ ਕੀਤਾ। ਗੋਲੀਆਂ ਚਲਾ ਕੇ ਕਾਰ ਦੇ ਟਾਇਰ ਭੰਨੇ। ਨਵੀਂ ਲਿਆਂਦੀ ਐਕਟਿਵਾ ਲੋਹੇ ਦੇ ਰਾਡ ਮਾਰ-ਮਾਰ ਭੰਨ ਦਿੱਤੀ। ਪਿਸਤੌਲ ਦੀ ਨੋਕ 'ਤੇ ਉਸ ਦੀ ਨਾਬਾਲਗ ਲੜਕੀ ਨੂੰ ਅਗਵਾ ਕਰ ਲਿਆ। ਲੜਕੀ ਨੂੰ ਜ਼ਬਰਦਸਤੀ ਆਪਣੇ ਕਬਜ਼ੇ ਵਿੱਚ ਰੱਖ ਕੇ ਉਸ ਨਾਲ ਵਾਰ-ਵਾਰ ਰੇਪ ਕੀਤਾ। ਜੱਜ ਨੇ ਫਾਈਲ ਤੋਂ ਨਜ਼ਰ ਹਟਾ ਕੇ ਇੱਧਰ-ਉੱਧਰ ਘੁਮਾਈ, ਪਾਣੀ ਦੀ ਘੁੱਟ ਫਿਰ ਭਰੀ ਤੇ ਨਜ਼ਰਾਂ ਫਿਰ ਫਾਈਲ ਉੱਪਰ ਗੱਡ ਲਈਆਂ। ਬਚਾਓ ਪੱਖ ਦੇ ਬਿਆਨ ਹਨ ਕਿ ਰੌਬਨ ਤੇ ਲੜਕੀ ਪ੍ਰੇਮ ਕਰਦੇ ਸਨ। ਉਹਨਾਂ ਦੀ ਸ਼ਾਦੀ ਹੋਣ ਵਾਲੀ ਸੀ। ਉਹਨਾਂ ਮਾਪਿਆਂ ਦੀ ਇੱਛਾ ਦੇ ਉਲਟ ਘਰੋਂ ਭੱਜ ਕੇ ਸ਼ਾਦੀ ਕੀਤੀ ਹੈ। ਉਹ ਨਾਬਾਲਗ ਹਨ, ਕਾਨੂੰਨ ਮੁਤਾਬਕ ਅਜਿਹਾ ਕਰ ਸਕਦੇ ਹਨ। ਦੋਹਾਂ ਪੱਖਾਂ ਦੇ ਵਕੀਲਾਂ ਨੇ ਆਪਣੀਆਂ ਦਲੀਲਾਂ ਨੂੰ ਸਹੀ ਸਾਬਤ ਕਰਨ ਲਈ ਕਾਨੂੰਨ ਦੀਆਂ ਧਾਰਾਵਾਂ, ਹੋਰ ਕੇਸਾਂ ਵਿੱਚ ਆਏ ਫ਼ੈਸਲਿਆਂ ਦੇ ਹਵਾਲੇ ਦਿੱਤੇ ਹਨ। ਮੇਰੇ ਸਨਮੁਖ ਪੇਸ਼ ਕੀਤੇ ਤੱਥਾਂ ਅਨੁਸਾਰ ਪ੍ਰੋਸੀਕਿਊਸ਼ਨ ਪੱਖ ਸਫਲਤਾਪੂਰਵਕ ਦੋਸ਼ੀਆਂ ਦੇ ਦੋਸ਼ ਸਾਬਤ ਕਰਦਾ ਹੈ। ਸੋ ਰੌਬਨ, ਨਾਜੀ, ਕਾਲਾ ਭਲਵਾਨ, ਪਾਲਾ, ਗੋਗਾ, ਪਾਲੀ, ਸੰਘਾ, ਬੱਬਲਜੀਤ, ਲੀਲਾ ਨੰਬਰਦਾਰ, ਰਿਜ਼ੋਰਟ ਮਾਲਕ ਉੱਪਰ ਦੋਸ਼ ਸਾਬਤ ਹੁੰਦੇ ਹਨ। ਉਹਨਾਂ ਉੱਪਰ ਇੰਡੀਅਨ ਪੀਨਲ ਕੋਡ ਦੀਆਂ ਧਾਰਾਵਾਂ ਦੇ ਅਪਰਾਧ ਤੇ ਸਜ਼ਾ ਲਾਗੂ ਹੁੰਦੇ ਹਨ। ਬਾਕੀ ਦੇ ਪੰਜ ਵਿਅਕਤੀਆਂ ਦੇ ਦੋਸ਼ ਸਾਬਤ ਨਹੀਂ ਹੁੰਦੇ। ਇਹ ਕਹਿ ਕੇ ਜੱਜ ਨੇ ਮਾਮੂਲੀ ਜਿਹਾ ਚੜ੍ਹ ਗਿਆ ਸਾਹ ਥਾਂ ਸਿਰ ਕੀਤਾ, ਪਾਣੀ ਪੀਣ ਲਈ ਹੱਥ ਵਧਾਇਆ। ਫਿਰ ਪਤਾ ਨਹੀਂ ਕੀ ਹੋਇਆ, ਝਟਕਦਿਆਂ ਵਾਂਗ ਹੱਥ ਪਿੱਛੇ ਖਿੱਚ ਲਿਆ ਤੇ ਕਾਹਲੀ ਨਾਲ ਬੋਲ ਕੇ ਕਿਹਾ। ਅਗਲੀ ਕਾਰਵਾਈ ਸਤਾਈ ਮਈ ਨੂੰ। ਖੜਕਾ ਇੰਨੇ ਜ਼ੋਰ ਦਾ ਸੀ ਕਿ ਸਾਰਾ ਟੱਬਰ ਜਾਗ ਪਿਆ। ਖੜਕਾ ਸੀ ਹੀ ਇੰਨਾ ਜ਼ਿਆਦਾ ਕਿ ਸੁੱਤੇ ਗੁਆਂਢੀ ਵੀ ਨਾ ਰਹਿ ਸਕੇ। ਜਦ ਲਾਲ ਚੰਦ ਉੱਥੇ ਆਇਆ ਜਿੱਥੇ ਖੜਕਾ ਹੋਇਆ ਸੀ ਤਾਂ ਸਾਰਾ ਪਰਿਵਾਰ ਉੱਥੇ ਆਇਆ ਖੜ੍ਹਾ ਸੀ। ਸਭ ਦੇ ਚਿਹਰਿਆਂ ਉੱਪਰ ਡਰ ਦੇ ਨਾਲ ਬਚ ਜਾਣ ਵਰਗੀ ਸੰਤੁਸ਼ਟੀ ਦੀ ਲੇਪ ਚੜ੍ਹੀ ਹੋਈ ਸੀ। ਅੰਦਰਲੇ ਡਰਾਇੰਗ ਰੂਮ ਵਿੱਚ ਛੱਤ ਦੀ ਪੁਰਾਣੀ ਪੈ ਗਈ ਪੀ ਓ ਪੀ ਦਾ ਲਿਓੜ ਲਹਿ ਕੇ ਮੇਜ਼ 'ਤੇ ਆ ਡਿੱਗਿਆ ਸੀ। ਇਸ ਨਾਲ ਪਲਾਸਟਿਕ ਦਾ ਮੇਜ਼ ਚਕਨਾਚੂਰ ਹੋ ਗਿਆ ਸੀ। ਮੈਂ ਕਦ ਦੀ ਕਹਿ ਰਹੀ ਹਾਂ ਕਿ ਘਰ ਦੀ ਰੈਨੋਵੇਸ਼ਨ ਕਰਵਾਓ, ਪਰ ਕੋਈ। ਅੱਗੇ ਕੁਝ ਕਹਿੰਦੀ ਸੰਤੋਸ਼ ਰੁਕ ਗਈ।
ਹੋਰ ਕੋਈ ਨਾ ਬੋਲਿਆ। ਉੱਪਰ ਝਾਕੀ ਗਏ। ਸਨੇਹ ਨੇ ਪੀ ਓ ਪੀ 'ਚ ਪਈ ਇੱਕ ਤਰੇੜ ਹੋਰ ਵੇਖ ਲਈ। "ਬਾਹਰ ਆਓ, ਬਾਹਰ! ਹੋਰ ਵੀ ਡਿੱਗ ਸਕਦੈ।" ਸਾਰੇ ਇੱਕਦਮ ਬਾਹਰ ਨੂੰ ਭੱਜੇ, ਇਹ ਸੋਚਦੇ ਕਿ ਇਹ ਅਸੀਂ ਪਹਿਲਾਂ ਕਿਉਂ ਨਹੀਂ ਸੋਚਿਆ। ਪਰ ਸੀਰਤ ਉੱਥੇ ਖੜ੍ਹੀ ਰਹੀ। ਉੱਪਰ ਵੱਲ ਵੇਖੀ ਗਈ। ਉਸ ਦਾ ਚਿਹਰਾ ਡਰ ਰਹਿਤ ਸੀ। ਉਸ ਦਾ ਚਿਹਰਾ ਕਿਸੇ ਵੀ ਪ੍ਰਭਾਵ ਤੋਂ ਰਹਿਤ ਸੀ। "ਕੁੜੇ ਸੀਰਤ, ਬਾਹਰ ਆ ਜਾ ਧੀਏ। ਅੱਗ ਲੱਗਣਾ, ਫੇਰ ਨਾ ਕੁਛ ਡਿੱਗ ਪਏ।" ਸੀਰਤ ਬਿਨਾਂ ਬੋਲੇ ਬਾਹਰ ਬਰਾਂਡੇ ਵਿੱਚ ਆ ਗਈ। ਉਹ ਸਾਰੇ ਬਰਾਂਡੇ ਵਿੱਚ ਹੀ ਬੈਠ ਗਏ। ਕੋਈ ਕਿਤੇ, ਕੋਈ ਕਿਤੇ, ਕੋਈ ਦੀਵਾਨ 'ਤੇ, ਕੋਈ ਕੁਰਸੀ 'ਤੇ। ਸਨੇਹ ਛੋਟਾ ਸਟੂਲ ਖਿੱਚ ਲਿਆਈ। ਸੰਤੋਸ਼ ਰਸੋਈ ਵਿੱਚ ਜਾ ਚਾਹ ਬਣਾਉਣ ਲੱਗੀ। "ਬੜੇ ਬਚੇ, ਜੇ ਕੋਈ ਅੰਦਰ ਹੁੰਦਾ, ਖਲੇਪੜ ਦੇ ਹੇਠਾਂ ਆ ਜਾਂਦਾ। ਆਪ ਹੱਥ ਦੇ ਕੇ ਰੱਖ ਲਏ ਭਗਵਾਨ ਨੇ, ਕ੍ਰਿਸ਼ਨ ਮੁਰਾਰੀ ਮੁਰਲੀ ਵਾਲੇ ਨੇ।" "ਐਨੇ ਭਗਵਾਨ ਨੇ ਦਾਦੀ, ਕਿਹੜੇ ਨੇ ਬਚਾਇਆ?" ਸਨੇਹ ਦੇ ਮਨ ਤੋਂ ਡਰ ਲਹਿ ਕੇ ਚੰਚਲਤਾ ਆ ਗਈ। "ਆਪਾਂ ਨੂੰ ਤਾਂ ਭਾਈ ਸਾਰੇ ਦੇਵੀ ਦੇਵਤੇ, ਪੀਰ ਫ਼ਕੀਰ ਆ ਬੌੜੇ। ਇਹ ਨਾ ਮੰਨੀਂ ਸਾਰੀ ਉਮਰ, ਕੋਈ ਦੇਵੀ ਦੇਵਤਾ ਰੱਬ ਨਹੀਂ ਆਇਆ। ਇਹ ਤਾਂ ਭਾਈ ਲੋਕਾਂ ਦੀ ਸ਼ਕਤੀ ਕੰਮ ਆਈ, ਜਿਹੜੀ ਮੈਂ ਸਾਰੀ ਉਮਰ ਕਹਿੰਦਾ ਆਇਆਂ।" ਸਾਰੇ ਚੁੱਪ ਕਰ ਗਏ, ਪਰ ਉਹਨਾਂ ਸਾਰਿਆਂ ਦੇ ਅੰਦਰ ਆਪੋ-ਆਪਣੇ ਖ਼ਿਆਲ, ਸਵਾਲ-ਜਵਾਬ ਚੱਲਣ ਲੱਗੇ। ਜੋ ਸਨੇਹ ਸੋਚ ਰਹੀ ਸੀ, ਉਹ ਸੀਰਤ ਨਹੀਂ ਸੀ ਸੋਚ ਰਹੀ। ਜੋ ਲਾਲ ਚੰਦ ਮੰਨ ਰਿਹਾ ਸੀ, ਪ੍ਰਦੀਪ ਹੋਰ ਤਰ੍ਹਾਂ ਸੋਚੀ ਜਾਂਦਾ ਸੀ। ਉਹ ਬੇਚੈਨ ਸਨ ਸਾਰੇ, ਪਰ ਮਨ ਚੁੱਪ। ਉਹਨਾਂ ਦੀ ਚੁੱਪ ਬਹੁਤ ਕੁਝ ਬੋਲ ਰਹੀ ਸੀ, ਉਹਨਾਂ ਨੂੰ ਦੱਸ ਰਹੀ ਸੀ। ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਦੂਜੇ ਦੇ ਦਿਮਾਗ਼ ਵਿੱਚ ਕੀ ਕੁਝ ਚੱਲ ਰਿਹਾ ਹੈ। ਜਦ ਹੀ ਸੰਤੋਸ਼ ਨੇ ਚਾਹ ਦੇ ਕੱਪ ਲਿਆ ਧਰੇ, ਤਦ ਹੀ ਲਾਲ ਚੰਦ ਬੋਲ ਪਿਆ, "ਅੱਜ ਫ਼ੈਸਲੇ ਦੀ ਤਾਰੀਖ਼ ਐ।" ਸਾਰਿਆਂ ਨੇ ਰੋਜ਼ਾਂ ਵਾਂਗ ਕੰਨ ਚੁੱਕ ਲਏ। ਸਾਰਾ ਪਰਿਵਾਰ ਇਸੇ ਗੱਲ ਤੋਂ ਬਚਣਾ ਚਾਹੁੰਦਾ ਸੀ। ਉਹ ਇਹੋ ਗੱਲ ਕਰਨਾ ਚਾਹੁੰਦੇ ਸਨ, ਪਰ ਲਾਲ ਚੰਦ ਦੀ ਪੁੱਛ ਦਾ ਕਿਸੇ ਨੇ ਜਵਾਬ ਨਾ ਦਿੱਤਾ। ਆਖ਼ਰ ਲਾਲ ਚੰਦ ਨੇ ਹੀ ਪੁੱਛਿਆ, "ਕਿਹਨੇ ਕਿਹਨੇ ਜਾਣਾ ਕੋਰਟ?" ਪ੍ਰਦੀਪ ਦੇ ਜ਼ਿਹਨ ਵਿੱਚ ਬੋਲ ਚੱਕਰ ਕੱਟਣ ਲੱਗੇ। "ਮੈਨੂੰ ਕੁਝ ਕਹਿਣਾ ਚਾਹੀਦਾ ਹੈ। ਮੈਨੂੰ ਹੀ ਜਵਾਬ ਦੇਣਾ ਬਣਦੈ। ਮੇਰੀ ਜ਼ਿੰਮੇਵਾਰੀ ਐ। ਮੈਂ ਤੇ ਸੰਤੋਸ਼ ਜਾਵਾਂਗੇ। ਤੂੰ ਸਨੇਹ?" "ਹਾਂ ਪਾਪਾ।" "ਤੇ ਸੀਰਤ ਤੂੰ?" "ਮੇਰਾ ਕੋਈ ਪਤਾ ਨਹੀਂ।" ਸੀਰਤ ਨੇ ਚਾਹ ਦਾ ਕੱਪ ਚੁੱਕ ਲਿਆ। "ਚੰਗਾ, ਤੁਸੀਂ ਗੱਡੀ ਧੋ ਲਵੋ। ਕਿੰਨੀ ਲਿੱਬੜੀ ਪਈ ਐ, ਅੰਦਰੋਂ ਵੀ ਗੰਦੀ ਹੋਈ ਪਈ ਐ।" ਸੰਤੋਸ਼ ਨੇ ਆਖਿਆ ਤੇ ਉਹ ਸਾਰੇ ਕਾਰ ਵੰਨੀ ਵੇਖਣ ਲੱਗ ਪਏ। ਚਿੱਟੀ ਆਈ ਟਵੰਟੀ, ਜਿਹੜੀ ਕਦੇ ਭੰਨੀ ਗਈ ਸੀ, ਪਰ ਹੁਣ ਰਿਪੇਅਰ, ਡੈਂਟਿੰਗ ਪੇਂਟਿੰਗ ਕਰਾ ਕੇ ਨਵੀਂ ਨਕੋਰ ਬਣੀ ਪਈ ਸੀ। ਸ਼ੈਲੀ ਕੇ ਸੁੰਨੇ ਘਰ ਵਿੱਚ ਸੁੰਨ ਪਸਰੀ ਹੋਈ ਸੀ। ਸ਼ੈਲੀ ਰਾਤ ਦੀ ਸ਼ਰਾਬ ਦਾ ਭੰਨਿਆ ਉੱਠਣ ਲਈ ਪਾਸੇ ਮਾਰ ਰਿਹਾ ਸੀ, ਪਰ ਉਸ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਨੌਕਰ ਮੁੰਡਾ ਚਾਹ ਦਾ ਮੱਗ ਧਰ ਗਿਆ ਸੀ। ਪਈ-ਪਈ ਚਾਹ ਠੰਡੀ ਹੋ ਗਈ ਸੀ। ਉਸ ਉੱਪਰ ਕਾਲੀ ਮਲਾਈ ਆਈ ਪਈ ਸੀ। ਪਿਆ-ਪਿਆ ਹੀ ਸ਼ੈਲੀ ਰਾਤ ਬਾਰੇ ਸੋਚੀ ਗਿਆ।
ਰਾਤ ਉਹਨਾਂ ਦੇ ਘਰ ਪੂਰੀ ਮਹਿਫ਼ਲ ਜੰਮੀ ਸੀ। ਸ਼ੈਲੀ ਨੇ ਆਖ ਕੇ ਬੱਕਰੇ ਦਾ ਮੀਟ ਬਣਾਇਆ ਸੀ। ਵੱਡਾ ਮਧਰੂ ਕੜਛੀ ਮਾਰਨ ਦਾ ਮਾਹਰ ਸੀ। ਉਹ ਭੈਣੀ ਵਾਲੇ ਫਾਰਮ ਹਾਊਸ 'ਤੇ ਸਵੇਰ ਦਾ ਹੀ ਵੱਡੇ ਟੋਪੀਏ ਵਿੱਚ ਮੀਟ ਰਿੰਨ੍ਹੀ ਗਿਆ ਸੀ। ਮੋਟੀਆਂ ਖਲਪਾੜਾਂ ਲਾ ਕੇ ਵੱਡੇ ਚੁੱਲ੍ਹੇ 'ਤੇ ਟੋਪੀਆ ਧਰ ਖੁਰਚਣਾਂ ਮਾਰੀ ਗਿਆ ਸੀ। ਵੱਡੀਆਂ-ਵੱਡੀਆਂ ਬੋਟੀਆਂ ਅਤੇ ਗਾਰ ਵਰਗੀ ਗਾੜ੍ਹੀ ਤਰੀ ਵਾਲੇ ਮੀਟ ਦੇ ਉਹ ਦੋ-ਤਿੰਨ ਵੱਡੇ ਕੁੱਕਰ ਭਰ ਲਿਆਏ ਸਨ। ਮੌਂਟੀ ਰਾਵਲ ਦਿਨ ਢਲੇ ਹੀ ਆ ਗਿਆ ਸੀ। ਰਾਤ ਦੇ ਪਹਿਲੇ ਪਹਿਰ ਬਿਕਰਮਜੀਤ ਅਤੇ ਵਨੀਤ ਵਰਮਾ ਆਏ ਸਨ। ਪਹਿਲਾ ਪੈੱਗ ਪੀ ਕੇ ਹੀ ਐਮ ਐਲ ਏ ਨੇ ਗੱਲ ਛੇੜ ਲਈ ਸੀ। "ਸੁਣੋ, ਸੀ ਐਮ ਹਾਊਸ ਤੋਂ ਚੀਫ਼ ਜਸਟਿਸ ਨੂੰ ਹਦਾਇਤਾਂ ਪੁੱਜ ਗਈਆਂ ਨੇ। ਅੱਜ ਅਰਜਨਪੁਰੀ ਨੂੰ ਵੀ ਉੱਪਰੋਂ ਹੁਕਮ ਆ ਗਏ ਹਨ। ਮੇਰੀ ਵੀ ਗੱਲ ਹੋ ਗਈ ਏ। ਮੈਨੂੰ ਲੱਗਦੈ ਸਭ ਕੁਝ ਠੀਕ ਹੋ ਜਾਏਗਾ।" "ਨਹੀਂ ਵਨੀਤ, ਐਨਾ ਸੌਖਾ ਨਹੀਂ ਜਿੰਨਾ ਤੂੰ ਕਹਿ ਤਾ। ਮੈਨੂੰ ਜੱਜ ਲੌਬੀ ਦੀਆਂ ਅੰਦਰਲੀਆਂ ਰਮਜ਼ਾਂ ਦਾ ਪਤਾ ਐ। ਇਹ ਅਰਜਨਪੁਰੀ ਸਾਲਾ ਪੂਰਾ ਏ, ਜ਼ਰੂਰੀ ਨਹੀਂ ਕਿ ਪ੍ਰਭਾਵ ਮੰਨੇ।" "ਲੈ, ਮੰਨੂ ਕਿੱਦਾਂ ਨਾ? ਇਹਦੇ ਬਾਪ ਦਾ ਰਾਜ ਐ? ਇਹਨੇ ਪੰਜਾਬ 'ਚ ਨਹੀਂ ਰਹਿਣਾ?" ਵਨੀਤ ਦੇ ਹੱਥ ਵਿੱਚ ਫੜੀ ਬੱਕਰੇ ਦੀ ਚਾਂਪ 'ਚੋਂ ਗਾੜ੍ਹੀ ਤਰੀ ਨੁੱਚੜੀ ਜਾ ਰਹੀ ਸੀ। "ਇਹ ਮਹਾਂਭਾਰਤ ਐਨੀ ਸਿੱਧੀ ਨਹੀਂ। ਕੇਸ ਭਾਵੇਂ ਕਮਜ਼ੋਰ ਬਣਿਆ, ਪਰ ਔਹ ਪੌਲ ਪੂਲ ਨੇ ਵੱਟ ਕੱਢੇ ਪਏ ਆ। ਮਾਰ ਗਵਾਹੀਆਂ, ਕਰਾਸ ਐਗਜ਼ਾਮੀਨੇਸ਼ਨ, ਬਹਿਸ ਠੋਕ ਕੇ ਕੀਤੇ ਕਰਾਏ ਨੇ। ਸੁਪਰੀਮ ਕੋਰਟ, ਹਾਈ ਕੋਰਟ ਦੀਆਂ ਜੱਜਮੈਂਟਾਂ, ਅਥਾਰਟੀਆਂ, ਆਰਡਰਸ ਜੱਜ ਦੀਆਂ ਨਾਸਾਂ 'ਚ ਲਿਆ ਤੁੰਨੇ ਨੇ। ਹੁਣ ਤਾਂ ਬਚਾਅ ਪੋਲੀਟੀਕਲ ਪ੍ਰੈਸ਼ਰ ਹੀ ਕਰ ਸਕਦੈ।" ਬਿਕਰਮ ਮੀਟ ਵਾਲੇ ਡੋਂਗੇ ਵਿੱਚੋਂ ਵਨੀਤ ਵਰਗੀ ਗਰੈਂਡ ਚਾਪ ਭਾਲ ਰਿਹਾ ਸੀ ਤੇ ਬੋਲੀ ਵੀ ਜਾਂਦਾ ਸੀ। "ਐਕਸ਼ਨ ਕਮੇਟੀ ਦਾ ਵੀ ਦਬਾਅ ਐ ਜੱਜ ਦੇ ਮਾਈਂਡ 'ਤੇ।" ਮੌਂਟੀ ਰਾਵਲ ਨੇ ਡਰਦੇ-ਡਰਦੇ ਕਿਹਾ। ਉਸਦਾ ਜੀਅ ਵੀ ਵੱਡੀ ਚਾਪ ਭਾਲਣ ਨੂੰ ਲਲਚਾ ਰਿਹਾ ਸੀ। ਜੇ ਬਿਕਰਮਜੀਤ ਚਮਚਾ ਛੱਡੇ ਤਾਂ ਉਹ ਲੱਗੇ। ਸੁਣ-ਸੁਣ ਸ਼ੈਲੀ ਦਾ ਦਿਲ ਧੜਕਣ ਲੱਗਾ। "ਜੇ ਆਪਾਂ ਹਾਰਾਂਗੇ ਤਾਂ ਜਮਾਂ ਢੂਈ ਲੱਗ ਜੂ। ਪਹਿਲਾਂ ਜਵਾਕ ਜੇਲ੍ਹ 'ਚ ਬੈਠੇ, ਜ਼ਮਾਨਤ ਨਹੀਂ ਹੋਈ। ਜੇ ਸਜ਼ਾ ਹੋ ਗਈ ਤਾਂ ਜਮਾਂ ਨੱਕ ਵੱਢਿਆ ਜਾਊ।" "ਐਂ ਨਹੀਂ ਨੱਕ ਵੱਢਣ ਦਿੰਦੇ, ਨਾ ਢੂਈ ਲੱਗਣ ਦਈਏ। ਸ਼ੈਲੀ ਬਾਦਸ਼ਾਹ, ਘਬਰਾਉਣਾ ਕਿਉਂ ਐ? ਯਾਰ, ਆਪਾਂ ਸਰਕਾਰ ਆਂ।" "ਜੇ ਆਪਾਂ ਸਰਕਾਰ ਆਂ ਤਾਂ ਐਨਾ ਕੁਸ਼ ਕਿਉਂ ਹੋ ਗਿਆ? ਜੇ ਮੁੰਡਾ ਤੇ ਬਬਲੀ ਬੰਨ੍ਹੇ ਗਏ ਤਾਂ ਮੇਰਾ ਤਾਂ ਘਰ ਉੱਜੜ ਜੂ। ਸਿਆਣੇ ਕਹਿੰਦੇ ਨੇ, ਜੇ ਮਾੜੇ ਵਕਤਾਂ 'ਚ ਬੱਤਖਾਂ ਵੀ ਡੁੱਬ ਜਾਂਦੀਆਂ ਨੇ। ਮੇਰੇ 'ਤੇ ਤਾਂ ਮਾੜਾ ਵਕਤ ਐ।" "ਪਹਿਲਾਂ ਨਹੀਂ ਸੀ ਪਤਾ ਘਰ ਉੱਜੜਨ ਦਾ? ਹੁਣ ਬੂਕੀ ਜਾਨਾਂ, ਡੁੱਬ ਜਾਂਦੀਆਂ ਨੇ ਬੱਤਖਾਂ।" ਪੁਰਾਣਾ ਐਸ ਐਸ ਪੀ ਉਸਨੂੰ ਭੱਜ ਕੇ ਪਿਆ ਸੀ। ਰਾਤ ਵਾਲੀ ਗੱਲ ਯਾਦ ਕਰਕੇ ਸ਼ੈਲੀ ਨੂੰ ਹੁਣ ਵੀ ਗਿਲਾਨੀ ਆ ਗਈ। ਉਹ ਧੁਰਲੀ ਮਾਰ ਕੇ ਉੱਠਿਆ, ਚਾਹ ਵਾਲਾ ਮੱਗ ਚੁੱਕ ਲਿਆ। ਉਸ ਖੱਬੇ ਹੱਥ ਦੇ ਅੰਗੂਠੇ 'ਤੇ ਪਹਿਲੀ ਉਂਗਲ ਦੀ ਚੁਟਕੀ ਬਣਾਈ ਤੇ ਚੂੰਢੀ ਭਰ ਕੇ ਚਾਹ ਉੱਪਰਲੀ ਆਈ ਕਾਲੀ ਮਲਾਈ ਚੁੱਕ ਲਈ ਤੇ ਮੱਗ ਦੀ ਇੱਕ ਸਾਈਡ 'ਤੇ ਲਾ ਦਿੱਤੀ। ਉਸ ਝਾਗੀ ਲਾ ਕੇ ਚਾਹ ਪੀਤੀ ਤੇ ਚੱਕਵੀਂ ਆਵਾਜ਼ ਮਾਰੀ, "ਓਏ ਛੋਟੂ!"
ਛੋਟੂ ਦੀ ਥਾਂ ਪੀਲੇ ਚਿਹਰੇ ਵਾਲੀ ਉਸਦੀ ਮਾਂ ਬੈੱਡਰੂਮ ਵਿੱਚ ਆ ਗਈ। ਚਾਲੀ ਕੁ ਸਾਲ ਦੀ ਉਹ ਸੁਨੱਖੀ ਵਿਧਵਾ ਔਰਤ ਡਰੀ ਘੁੱਗੀ ਵਾਂਗ ਗੇਟ ਖੋਲ੍ਹ ਕੇ ਗੇਟ ਵਿੱਚ ਹੀ ਖੜ੍ਹ ਗਈ ਤੇ ਬੋਲੀ, "ਹਾਂ ਜੀ ਸਰਦਾਰ ਜੀ।" ਉਸ ਨੂੰ ਵੇਖ ਸ਼ੈਲੀ ਨੂੰ ਕਹਿਣ ਵਾਲੀ ਗੱਲ ਭੁੱਲ ਗਈ। ਰਾਤ ਦੀ ਉਤਰ ਗਈ ਸ਼ਰਾਬ ਦੀ ਕੋਈ ਛੱਲ ਉਸਦੇ ਦਿਮਾਗ ਨੂੰ ਫਿਰ ਚੜ੍ਹਨ ਲੱਗੀ। ਉਸਦਾ ਜੀਅ ਕੀਤਾ ਕਿ ਛੋਟੂ ਦੀ ਮਾਂ ਨੂੰ ਖਿੱਚ ਕੇ ਕੰਬਲ ਵਿੱਚ ਵਾੜ ਲਵੇ। ਉਹ ਬਬਲੀ ਵਾਂਗ ਸੀਨੇ ਨੂੰ ਚੁੰਬੜ ਜਾਵੇ। ਪਰ ਭੁੱਖੇ ਤੇ ਜ਼ਖ਼ਮੀ ਸ਼ੇਰ ਨੂੰ ਬਿਮਾਰ ਬੱਕਰੀ ਦੇ ਨਾਲ ਜ਼ਖ਼ਮੀ ਸ਼ੇਰਨੀ ਵਰਗੀ ਬਬਲੀ ਯਾਦ ਆ ਗਈ। ਹੱਥਕੜੀਆਂ ਵਿੱਚ ਜਕੜਿਆ ਰੌਬਨ ਵੀ ਦਿਸ ਗਿਆ। ਸ਼ਰਾਬ ਦੀ ਛੱਲ ਦਿਮਾਗ 'ਚੋਂ ਨਿਕਲ ਗਈ ਤੇ ਅੱਜ ਫ਼ੈਸਲੇ ਦੀ ਤਾਰੀਖ਼ ਚੇਤੇ 'ਚ ਆ ਬੈਠੀ। ਉਸ ਛੋਟੂ ਦੀ ਮਾਂ ਨੂੰ ਕਿਹਾ, "ਜਾ ਡਰਾਈਵਰ ਨੂੰ ਕਹਿ ਗੱਡੀ ਸਾਫ਼ ਕਰੇ, ਅੰਦਰੋਂ ਬਾਹਰੋਂ।" ਛੋਟੂ ਦੀ ਮਾਂ ਤੁਰ ਗਈ। ਸ਼ੈਲੀ ਨੇ ਵੀ ਖਿੱਲਰੇ ਅੰਗ ਇਕੱਠੇ ਕੀਤੇ। ਪੈਰ ਘੜੀਸਦਾ ਬੈੱਡਰੂਮ 'ਚੋਂ ਬਾਹਰ ਨਿਕਲਿਆ। ਲਾਬੀ ਵਿੱਚੋਂ ਉਹ ਪੋਰਚ ਵਿੱਚ ਆ ਗਿਆ। ਪੋਰਚ ਵਿੱਚ ਰੌਬਨ ਦੀ ਕਾਲੀ ਸਕਾਰਪੀਓ ਲਿੱਬੜੀ-ਤਿੱਬੜੀ ਖੜ੍ਹੀ ਸੀ। ਥਾਂ-ਥਾਂ ਤੋਂ ਭੰਨੀ, ਚਿੱਬੀ ਕੀਤੀ ਤੇ ਧੂੜ-ਮਿੱਟੀ ਨਾਲ ਭਰੀ ਸਕਾਰਪੀਓ ਬੁਰੀ ਤਰ੍ਹਾਂ ਜ਼ਖ਼ਮੀ ਹੋਏ ਅਵਾਰਾ ਕਾਲੇ ਢੱਠੇ ਵਾਂਗ ਖੜ੍ਹੀ ਸੀ। ਸ਼ੈਲੀ ਦਾ ਗੱਡੀ ਨੂੰ ਵੇਖ ਕੇ ਹਉਕਾ ਨਿਕਲ ਗਿਆ। ਕਾਰ ਨੂੰ ਸਾਫ਼ ਕਰਕੇ ਚਲਾਉਣ ਲਈ ਡਰਾਈਵਰ ਆਸੇ-ਪਾਸੇ ਕਿਤੇ ਵੀ ਨਹੀਂ ਸੀ। ਪਵਨਪ੍ਰੀਤ ਨੇ ਉੱਠਣਸਾਰ ਮੋਬਾਈਲ ਖੋਲ੍ਹ ਲਿਆ। ਰਾਤ ਉਸ ਫੇਸਬੁੱਕ ਉੱਪਰ ਪੋਸਟ ਪਾਈ ਸੀ। ਉਸ ਉੱਪਰ ਸੈਂਕੜੇ ਹੀ ਲਾਈਕਸ ਤੇ ਕਮੈਂਟਸ ਆਏ ਪਏ ਸਨ। ਉਹ ਕਮੈਂਟਸ ਤੇ ਲਾਈਕਸ ਖੋਲ੍ਹ ਕੇ ਪੜ੍ਹਨ ਤੋਂ ਪਹਿਲਾਂ ਇੱਕ ਵਾਰ ਫਿਰ ਪੋਸਟ ਪੜ੍ਹਨ ਲੱਗੀ। ਪਹਿਲਾਂ ਕਵਿਤਾ ਦਾ ਬੰਦ ਸੀ। ਹਰ ਗੂੰਗੇ ਫੱਟ ਨਾਅਰਾ ਫੱਟੂ, ਹਰ ਨਾਅਰਾ ਲਲਕਾਰ ਬਣੇਗਾ, ਹਰ ਜਿਉਂਦਾ ਦਿਲ ਬਾਗੀ ਹੋਊ, ਹਰ ਬਾਗੀ ਜਗਤਾਰ ਬਣੇਗਾ। ਹਰ ਮਿੱਟੀ ਦੀ ਆਪਣੀ ਖ਼ਸਲਤ, ਹਰ ਮਿੱਟੀ ਦੀ ਆਪਣੀ ਖ਼ਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਝੁਕਦਾ ਨਾਹੀਂ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ। ਅੱਗੇ ਲਿਖਿਆ ਸੀ, ਸਾਥੀਓ, ਅਸੀਂ ਰਾਵਲਪਿੰਡੀ ਦੀ ਇੱਕ ਧੀ ਦੀ ਆਬਰੂ ਅਤੇ ਜਾਨ ਬਚਾਉਣ ਲਈ ਇਨਸਾਫ਼ ਪਸੰਦ ਲੋਕਾਂ ਅਤੇ ਜਥੇਬੰਦੀਆਂ ਦੇ ਸਹਿਯੋਗ ਨਾਲ ਇੱਕ ਸੰਘਰਸ਼ ਲੜ ਰਹੇ ਹਾਂ। ਅਸੀਂ ਜਨਤਕ ਦਬਾਅ ਨਾਲ ਬੱਚੀ ਦੀ ਜਾਨ ਬਚਾ ਲਈ ਹੈ। ਦੋਸ਼ੀ ਜੇਲ੍ਹ ਵਿੱਚ ਹਨ। ਕੇਸ ਅਦਾਲਤ ਵਿੱਚ ਹੈ। ਸਾਡੇ ਵਕੀਲਾਂ ਨੇ ਬੜੀ ਦਲੇਰੀ ਅਤੇ ਸੂਝ-ਬੂਝ ਨਾਲ ਕੇਸ ਲੜਿਆ ਹੈ। ਕੇਸ ਫ਼ੈਸਲੇ 'ਤੇ ਹੈ। ਅਸੀਂ ਲੜ ਰਹੇ ਹਾਂ। ਸਾਡਾ ਸਾਥ ਦਿਓ। ਅਸੀਂ ਲੜਾਂਗੇ ਸਾਥੀ, ਇਹ ਪਾਸ਼ ਕਹਿੰਦਾ ਹੈ। ਕਮੈਂਟਸ ਪੜ੍ਹਦੀ ਪਵਨਪ੍ਰੀਤ ਵੇਖ ਰਹੀ ਸੀ ਕਿ ਬਹੁਤੇ ਸਾਰੇ ਲੋਕਾਂ ਦੇ ਸਾਥ ਦੇਣ ਦੇ ਕਮੈਂਟਸ ਆਏ ਪਏ ਸਨ। ਕਈਆਂ ਨੇ ਬੜੇ ਭੱਦੇ ਕਮੈਂਟਸ ਭੇਜੇ ਸਨ। ਨੰਗੀਆਂ ਚਿੱਟੀਆਂ ਗਾਲ੍ਹਾਂ ਤੇ ਧਮਕੀਆਂ ਦਿੱਤੀਆਂ ਸਨ। ਹਾਂ ਪੱਖੀ ਟਿੱਪਣੀਆਂ ਪੜ੍ਹ ਕੇ ਉਹ ਹੌਸਲੇ ਵਿੱਚ ਆ ਜਾਂਦੀ। ਗੰਦ-ਮੰਦ ਬਕਿਆ ਪੜ੍ਹ ਕੇ ਉਸ ਨੂੰ ਗੁੱਸਾ ਵੀ ਆਉਂਦਾ ਤੇ ਉਹ ਉਦਾਸ ਵੀ ਹੋ ਜਾਂਦੀ। ਇਹ ਸੋਸ਼ਲ ਮੀਡੀਆ ਵੀ ਅਜੀਬ ਸ਼ੈਅ ਹੈ। ਬੋਲਣ ਲਿਖਣ ਦੀ ਆਜ਼ਾਦੀ ਤਾਂ ਠੀਕ ਹੈ, ਪਰ ਹੱਦੋਂ ਵੱਧ ਆਜ਼ਾਦੀ ਵੀ ਠੀਕ ਨਹੀਂ। ਜੋ ਦਿਮਾਗ ਵਿੱਚ ਆਵੇ ਲਿਖ ਦਿਓ। ਫੇਕ ਆਈਡੀਆਂ ਬਣਾ ਕੇ ਗਲਤ ਪ੍ਰਚਾਰ ਕਰੋ। ਸਰਕਾਰਾਂ, ਪਾਰਟੀਆਂ, ਕਾਰਪੋਰੇਟਾਂ ਕੰਪਨੀਆਂ ਦੇ I T cell ਆਪੋ ਆਪਣੇ ਮਨੋਰਥ ਲਈ ਲੱਗੇ ਹੋਏ ਹਨ। ਆਮ ਆਦਮੀ ਦੇ ਹੱਥ ਵਿੱਚ ਇਹ ਖਿਡੌਣਾ ਦੇ ਕੇ ਅਸਲ ਖਿਡਾਰੀ ਆਪਣੀ ਗੇਮ ਖੇਡ ਰਹੇ ਹਨ। ਪਵਨਪ੍ਰੀਤ ਇਸ ਉਧੇੜ-ਬੁਣ ਵਿੱਚ ਹੀ ਉਧੜੀ ਉਲਝੀ ਜਾਂਦੀ ਸੀ ਕਿ ਘਰ ਦੀ ਘੰਟੀ ਵੱਜ ਗਈ। ਪਵਨਪ੍ਰੀਤ ਉੱਠੀ, ਚਾਬੀ ਚੁੱਕੀ ਤੇ ਬਾਹਰਲਾ ਗੇਟ ਖੋਲ੍ਹਣ ਲਈ ਤੁਰ ਪਈ। ਬਾਹਰ ਲੋਈ ਪਾਟ ਰਹੀ ਸੀ। ਮਈ ਦੇ ਅਖ਼ੀਰਲੇ ਦਿਨ ਸਨ। ਅਸਮਾਨ ਵਿੱਚ ਖੱਖ ਚੜ੍ਹੀ ਹੋਈ ਸੀ। ਰੇਤ ਤੇ ਧੂੜ ਨੇ ਚੜ੍ਹਦੇ ਸੂਰਜ ਨੂੰ ਢੱਕ ਲਿਆ ਸੀ। ਬੱਦਲਵਾਈ ਵਰਗਾ ਮੌਸਮ ਲੱਗਦਾ ਸੀ, ਪਰ ਬੱਦਲਵਾਈ ਨਹੀਂ ਸੀ, ਇਹ ਤਾਂ ਰੇਤੇ ਦਾ ਗੁਬਾਰ ਚੜ੍ਹਿਆ ਹੋਇਆ ਸੀ। ਪਵਨਪ੍ਰੀਤ ਨੇ ਚਾਬੀ ਘੁਮਾਈ। ਬਾਹਰ ਸੇਵਾਦਾਰ ਕੁੜੀ ਪੰਮੀ ਖੜ੍ਹੀ ਸੀ। "ਆ ਪੰਮੀ," ਆਖ ਪਵਨਪ੍ਰੀਤ ਓਨੇ ਪੈਰੀਂ ਮੁੜ ਪਈ। ਪੰਮੀ ਨੇ ਗੇਟ ਬੰਦ ਕੀਤਾ, ਚਾਬੀ ਕੱਢੀ ਤੇ ਲਾਨ ਵਿੱਚ ਖਿੱਲਰੇ ਅਖ਼ਬਾਰ ਵੀ ਚੁੱਕ ਲਏ। ਪਵਨਪ੍ਰੀਤ ਫਿਰ ਬਿਸਤਰੇ ਵਿੱਚ ਵੜ ਗਈ ਤੇ ਪੰਮੀ ਅਖ਼ਬਾਰ ਧਰ ਰਸੋਈ ਵਿੱਚ ਚਲੀ ਗਈ। ਪਵਨਪ੍ਰੀਤ ਅਖ਼ਬਾਰ ਪੜ੍ਹਨ ਤੋਂ ਪਹਿਲਾਂ ਬੋਲੀ, "ਪੰਮੀ, ਮੈਨੂੰ ਚਾਹ ਦਾ ਕੱਪ ਦੇ ਕੇ ਮੇਰੀ ਐਕਟਿਵਾ ਧੋ ਦੇ।" ਅਖ਼ਬਾਰ ਪੜ੍ਹਦੀ ਪਵਨਪ੍ਰੀਤ ਨੂੰ ਲੱਗਿਆ ਕਿ ਉਹ ਕੋਰਟ ਲੇਟ ਨਾ ਹੋ ਜੇ। ਉਹ ਬੁੜ੍ਹਕ ਕੇ ਬਿਸਤਰੇ 'ਚੋਂ ਨਿਕਲੀ, ਅਲਮਾਰੀ ਖੋਲ੍ਹ ਕੱਪੜੇ ਕੱਢੇ। ਗੁਸਲਖ਼ਾਨੇ ਵਿੱਚ ਵੜਨ ਤੋਂ ਪਹਿਲਾਂ ਉਸ ਗੇਟ ਖੋਲ੍ਹ ਕੇ ਵੇਖਿਆ। ਪੰਮੀ ਨੇ ਧੋ ਕੇ ਸਕੂਟਰੀ ਚਮਕਾ ਦਿੱਤੀ ਸੀ। ਹੁਣ ਉਹ ਕੱਪੜੇ ਨਾਲ ਐਕਟਿਵਾ ਪੂੰਝ ਰਹੀ ਸੀ। ਸਵੇਰ ਦੇ ਸੂਰਜ ਦੀ ਧੁੰਦਲੀ ਲਾਲੀ ਵਿੱਚ ਵੀ ਚਿੱਟੀ ਸਕੂਟਰੀ ਚਮਕ ਰਹੀ ਸੀ। ਮਾਤਾ ਸਤਵੰਤ ਨੇ ਬੈੱਡ ਟੀ ਪੀ ਕੇ ਕੇਸੀ ਇਸ਼ਨਾਨ ਕਰ ਲਿਆ। ਉਸ ਗੋਡਿਆਂ ਤੱਕ ਲੰਮਾ ਚਿੱਟਾ ਚੋਲਾ ਪਾ ਲਿਆ। ਗਿੱਲੇ ਕੇਸ ਚਿੱਟੇ ਤੌਲੀਏ ਵਿੱਚ ਲਪੇਟ ਲਏ। ਉਸ ਦੇ ਲਾਲੀ ਭਾ ਮਾਰਦੇ ਮੁਖੜੇ ਵਰਗੀਆਂ ਹੀ ਗੋਡਿਆਂ ਤੋਂ ਹੇਠਾਂ ਦੁੱਧ ਚਿੱਟੀਆਂ ਲੱਤਾਂ ਤੇ ਪੈਰ ਅੱਖਾਂ ਚੁੰਧਿਆ ਰਹੇ ਸਨ। ਮਾਤਾ ਸਤਵੰਤ ਬੈੱਡ ਉੱਪਰ ਚੌਂਕੜਾ ਮਾਰ ਕੇ ਬੈਠ ਗਈ ਤੇ ਪਾਠ ਕਰਨ ਲੱਗੀ। ਪੌਣਾ ਘੰਟਾ ਉਹ ਨਿਤਨੇਮ ਕਰਦੀ ਰਹੀ। ਬੈੱਡ ਤੋਂ ਹੇਠਾਂ ਉਤਰ ਅਰਦਾਸ ਕੀਤੀ ਤੇ ਉੱਥੇ ਹੀ ਡੰਡੌਤ ਬੰਦਨਾ ਕਰ ਵਾਹਿਗੁਰੂ ਵਾਹਿਗੁਰੂ ਕਰਦੀ ਨੇ ਇੰਟਰਕਾਮ 'ਤੇ ਬ੍ਰੇਕਫਾਸਟ ਦਾ ਆਰਡਰ ਦੇ ਦਿੱਤਾ। ਕੁਝ ਚਿਰ 'ਚ ਬਹਿਰਾ ਸੈਂਡਵਿਚ ਤੇ ਦੁੱਧ ਲੈ ਕੇ ਆ ਗਿਆ। ਇੱਕ ਪਲੇਟ ਵਿੱਚ ਗੋਲ ਚੀਰਿਆ ਸੇਬ ਸੀ। ਟੇਬਲ 'ਤੇ ਬ੍ਰੇਕਫਾਸਟ ਵਾਲੀ ਟਰੇ ਰੱਖ ਵੇਟਰ ਮਾਤਾ ਸਤਵੰਤ ਦੀਆਂ ਗੋਰੀਆਂ ਸੁਡੌਲ ਪਿੰਜਣੀਆਂ ਨੂੰ ਚੋਰ ਅੱਖ ਨਾਲ ਵੇਖਦਾ ਬਾਹਰ ਨਿਕਲ ਗਿਆ। ਦੁੱਧ ਨਾਲ ਉਹ ਘੁੱਟਾਂ ਵੱਟੀ ਸੈਂਡਵਿਚ ਖਾਈ ਗਈ। ਉਸ ਅਜੇ ਬ੍ਰੇਕਫਾਸਟ ਮੁਕਾਇਆ ਨਹੀਂ ਸੀ ਕਿ ਉਸ ਦਾ ਫ਼ੋਨ ਬੋਲ ਪਿਆ। "ਵਾਹਿਗੁਰੂ।" ਉਸ ਫ਼ੋਨ ਖੋਲ੍ਹ ਕੇ ਕਿਹਾ, "ਮਾਤਾ ਜੀ, ਮੈਂ ਬਸੰਤ ਡਰਾਈਵਰ ਬੋਲਦਾਂ। ਗੱਡੀ ਹੋਟਲ ਦੇ ਗੇਟ 'ਤੇ ਲਾ ਤੀ। ਜਦੋਂ ਜਾਣਾ ਹੋਵੇ ਆ ਜਾਇਓ। ਮੈਂ ਰੈਡੀ ਬੈਠਾ ਹੋਵਾਂਗਾ।" ਮਾਤਾ ਨੇ ਦੋ ਵਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਫ਼ੋਨ ਰੱਖ ਦਿੱਤਾ। ਉਸ ਹੋਟਲ ਦੇ ਗੇਟ ਵੱਲ ਖੁੱਲ੍ਹਦੀ ਖਿੜਕੀ ਖੋਲ੍ਹ ਲਈ। ਬਾਹਰ ਮਈ ਦੇ ਅਖ਼ੀਰਲੇ ਦਿਨਾਂ ਦੀ ਗਰਦ ਗੁਬਾਰ ਭਰੀ ਸਵੇਰ ਸੀ। ਉਹ ਭਾਲਦੀਆਂ ਅੱਖਾਂ ਨਾਲ ਇੱਧਰ-ਉੱਧਰ ਵੇਖਦੀ ਰਹੀ। ਅਖ਼ੀਰ ਉਸ ਨੂੰ ਹੋਟਲ ਦੇ ਗੇਟ ਤੋਂ ਥੋੜ੍ਹਾ ਪਿੱਛੇ ਖੜ੍ਹੀ ਚਿੱਟੀ ਸਵਿਫਟ ਦਿਸ ਗਈ। "ਆਹ ਖੜ੍ਹੀ ਹੈ, ਸਹੀ ਨੌਂ ਵਜੇ ਕੋਰਟ ਜਾਵਾਂਗੀ," ਸੋਚ ਉਸ ਖਿੜਕੀ ਬੰਦ ਕੀਤੀ। ਚੋਲਾ ਲਾਹ ਕੱਪੜੇ ਪਾਏ। ਗੁੱਟ ਘੜੀ ਬੰਨ੍ਹਣ ਲੱਗੀ ਨੇ ਟਾਈਮ ਵੇਖਿਆ, ਸਾਢੇ ਅੱਠ ਵੱਜ ਗਏ ਸਨ। ਉਸ ਦੇ ਦਿਲ ਵਿੱਚੋਂ ਅਰਦਾਸ ਹੋਈ, "ਹੇ ਸੱਚੇ ਪਾਤਸ਼ਾਹ, ਅੱਜ ਮੇਰੀ ਅਰਦਾਸ ਪੂਰੀ ਕਰ ਦੇ। ਮੈਨੂੰ ਘੁੱਗ ਵਸਦੀ ਨੂੰ ਬਲਦੇ ਭੱਠ ਵਿੱਚ ਸੁੱਟਣ ਵਾਲੀ ਬਬਲੀ ਤੇ ਉਸ ਦੇ ਲਫੰਡਰ ਪੁੱਤਰ ਨੂੰ ਸਜ਼ਾ ਦੇ।" ਸਤਵੰਤ ਹੇਠਾਂ ਕਾਰ ਵਿੱਚ ਆ ਬੈਠੀ। ਚਿੱਟੀ ਸਵਿਫਟ ਕੋਰਟ ਵੱਲ ਭੱਜੀ ਜਾ ਰਹੀ ਸੀ।
ਸਜ਼ਾ ਦੇ ਸਕਾਂਗਾ ਕਿ ਨਹੀਂ? ਰਾਤ ਨੂੰ ਸੁੱਤਾ ਜੱਜ ਅਰਜਨਪੁਰੀ ਇਹੀ ਸੁਪਨੇ ਲਈ ਗਿਆ। ਉਸ ਰੋਜ਼ ਤੋਂ ਵੱਧ ਪੈੱਗ ਲਾ ਲਏ ਸਨ। ਰੋਟੀ ਰੂਟੀਨ ਤੋਂ ਵੱਧ ਖਾਧੀ ਗਈ ਸੀ। ਧੀ ਅਜੇ ਚੰਡੀਗੜ੍ਹ ਹੀ ਸੀ। ਪਤਨੀ ਹਨੂਮਾਨਗੜ੍ਹ ਤੋਂ ਆ ਕੇ ਵੀ ਹਨੂਮਾਨ ਦੀ ਪੂਛ ਵਾਂਗ ਵਿੰਗੀ ਹੀ ਸੀ। ਉਹ ਕਈ ਸਾਲਾਂ ਤੋਂ ਅੱਡ-ਅੱਡ ਬੈੱਡਰੂਮ ਵਿੱਚ ਪੈਂਦੇ ਸਨ, ਪਰ ਰਾਤ ਉਹ ਕਿੰਨਾ ਚਿਰ ਹੀ ਜੱਜ ਦੇ ਬੈੱਡ 'ਤੇ ਪਈ ਉਸ ਦੀਆਂ ਮਿੰਨਤਾਂ ਕਰਦੀ ਰਹੀ ਸੀ। ਪਰ ਜੱਜ ਦਾ ਇੱਕੋ ਇੱਕ ਨੰਨ੍ਹਾ ਸੀ, "ਨਹੀਂ ਰੀਤਾ, ਇਹ ਕੇਸ ਆਮ ਨਹੀਂ।" ਅਖ਼ੀਰ ਰੀਤਾ ਅਰਜਨਪੁਰੀ ਨੂੰ ਤਪਦੇ ਭੱਠ 'ਚ ਸੁੱਟ ਪੈਰ ਪਟਕਦੀ, ਉੱਚੀ-ਉੱਚੀ ਬੋਲਦੀ ਚਲੀ ਗਈ ਸੀ। ਰੋਜ਼ ਦੇ ਅਲਾਰਮ ਨੇ ਜੱਜ ਨੂੰ ਜਗਾ ਦਿੱਤਾ। ਉਸ ਤਾਂਬੇ ਦੇ ਗੜਵੇ 'ਚੋਂ ਪਾਣੀ ਪੀ ਕੇ ਗੜਵੇ ਦਾ ਥੱਲਾ ਦਿਸਣ ਲਾ ਦਿੱਤਾ। ਉਸ ਰੋਜ਼ਾਨਾ ਵਾਂਗ ਸੈਰ ਕੀਤੀ, ਚਾਹ ਦਾ ਕੱਪ ਪੀਤਾ, ਫਿਰ ਬਿਸਤਰੇ ਵਿੱਚ ਬਹਿ ਕੇ ਸੋਚਣ ਲੱਗਾ। ਸੀਰਤ ਕੇਸ ਨੇ ਉਸ ਦੇ ਸਾਹ ਸੂਤੇ ਹੋਏ ਸਨ। ਗੈਂਗਸਟਰਾਂ ਦੀ ਗੁਰ-ਗੁਰ ਉਸ ਕੋਲ ਪੁੱਜਦੀ ਰਹਿੰਦੀ ਸੀ। ਆਫ਼ੀਸਰ ਲਾਬੀ 'ਚੋਂ ਭਾਂਤ-ਸੁਭਾਂਤੀਆਂ ਮੱਤਾਂ, ਡਰਾਉਣੀਆਂ ਗੱਲਾਂ ਉਸ ਨੂੰ ਸੁਣਨੀਆਂ ਪਈਆਂ ਸਨ। ਸਿਆਸੀ ਲੀਡਰਾਂ ਦੇ ਭਾਫਾਂ ਛੱਡਦੇ ਫ਼ੋਨ ਚੁੱਕਣੇ ਪਏ ਸਨ। ਚੀਫ਼ ਜਸਟਿਸ ਤੱਕ ਇਸ਼ਾਰੇ ਕਰ ਚੁੱਕਾ ਸੀ। ਸੀ ਐਮ ਓ ਹਾਊਸ ਦੀਆਂ ਹਦਾਇਤਾਂ ਆਈਆਂ ਸਨ। ਘਰੋਂ ਵੀ ਘੁਰ-ਘੁਰ ਘੁਰਕੀਆਂ ਬਣੀਆਂ ਸੀ। ਅਰਜਨਪੁਰੀ ਬਲਦੀ ਲਾਟ ਵਾਂਗ ਡਗਮਗਾ ਰਿਹਾ ਸੀ। ਹਵਾ ਦੇ ਰੁਖ਼ ਲਾਟ ਏਧਰ-ਉਧਰ ਹੁੰਦੀ ਸੀ। ਅਰਜਨਪੁਰੀ ਸਮਝਦਾ ਸੀ ਕਿ ਇਹ ਲਾਟ ਜਿਹੜੇ ਪਾਸੇ ਵੀ ਹੋ ਗਈ, ਲੂਹ ਦੇਵੇਗੀ। ਆਸਾਰ ਇਹ ਵੀ ਸਨ ਕਿ ਇਹ ਲਾਟ ਕਿਤੇ ਉਸ ਦਾ ਹੀ ਭੁੜੱਥਾ ਨਾ ਕਰ ਦੇਵੇ। ਉਸ ਦੇ ਸੋਚਾਂ ਦੇ ਬੁੱਲੇ ਪਾਣੀ ਦੇ ਬੁਲਬੁਲਿਆਂ ਵਾਂਗ ਬਣ-ਬਣ ਫੁੱਟ ਰਹੇ ਸਨ। ਅਖ਼ੀਰ ਉਹ ਉਦੋਂ ਵਰਤਮਾਨ ਵਿੱਚ ਆਇਆ ਜਦੋਂ ਨੌਕਰ ਦੀ ਆਵਾਜ਼ ਸੁਣੀ, "ਸਰ, ਬ੍ਰੇਕਫਾਸਟ ਲਗਾ ਦਿਆ ਹੈ।" ਉਸ ਬ੍ਰੇਕਫਾਸਟ ਅਜੇ ਖ਼ਤਮ ਨਹੀਂ ਕੀਤਾ ਸੀ ਕਿ ਡਰਾਈਵਰ ਨੇ ਆ ਕੇ ਕਿਹਾ, "ਗੱਡੀ ਲਗਾ ਦੀ ਹੈ ਸਰ, ਆਹ ਫਾਈਲਾਂ ਲੈ ਲਾਂ?"